ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ, ਜਿੱਥੇ ਕਿ ਮਹਾਂਪੁਰਸ਼ਾਂ ਦੇ ਸਥਾਨ ਤੇ 20 ਅਗਸਤ ਨੂੰ ਭਾਰੀ ਮੀਂਹ ਪੈਣ ਕਾਰਨ ਇੱਥੇ ਅੰਦਰ ਪਾਣੀ ਆ ਗਿਆ ਸੀ ਬਾਰਿਸ਼ ਦਾ ਬਹੁਤ ਜ਼ਿਆਦਾ। ਤਾਂ ਪੁਰਾਣੀ ਮੈਟਿੰਗ ਪੱਟ ਦਿੱਤੀ ਗਈ ਸੀ, ਤਾਂ ਨਵੀਂ ਮੈਟਿੰਗ ਅੱਜ ਲਗਾਈ ਜਾ ਰਹੀ ਹੈ ਜੀ। ਆਪ ਜੀ ਦਰਸ਼ਨ ਕਰ ਰਹੇ ਹੋ ਦਰਬਾਰ ਸਾਹਿਬ ਹਾਲ ਜੋ ਹੈ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ ਮਹਾਂਪੁਰਸ਼ਾਂ ਦਾ, ਜਿੱਥੇ ਕਿ ਅੱਜ ਨਵੀਂ ਮੈਟਿੰਗ ਲਗਾਈ ਜਾ ਰਹੀ ਹੈ। ਪੁਰਾਣੀ ਮੈਟਿੰਗ ਅਸੀਂ ਕੋਲ ਲਗਭਗ 2 ਕੁ ਮਹੀਨੇ ਪਹਿਲਾਂ ਪੱਟਣੀ ਪੈ ਗਈ ਸੀ, ਕਿਉਂਕਿ ਬਾਹਰ ਭਾਰੀ ਬਾਰਿਸ਼ ਦਾ ਜੋ ਮੀਂਹ ਦਾ ਪਾਣੀ ਹੈ, ਕੁਛ ਪਾਣੀ ਅੰਦਰ ਆ ਗਿਆ ਸੀਗਾ। ਤੇ ਅੱਜ ਨਵੀਂ ਮੈਟਿੰਗ ਲਗਾਈ ਜਾ ਰਹੀ ਹੈ। ਆਪ ਜੀ ਨੂੰ ਜੋ ਵਿਸਥਾਰਪੂਰਵਕ ਹੈ ਉਹ ਪ੍ਰਧਾਨ ਜੀ ਵਿਸਤਾਰ ਨਾਲ ਦੱਸਣਗੇ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੁਰਦੁਆਰਾ ਸਾਹਿਬ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਲੀ ਵਾਲੇ, ਭੂਰੀ ਵਾਲੇ ਮਹਾਂਪੁਰਸ਼ਾਂ ਦੇ ਅਸਥਾਨਾਂ ਤੇ ਨਗਰ ਪਿੰਡ ਜੰਡੋਲੀ ਵਿਖੇ ਸਮੂਹ ਸੰਗਤਾਂ ਦੇ ਨਾਲ ਦਾਸ ਹਾਜ਼ਰ ਹੋ ਕਰਕੇ ਜੋ ਆਪ ਦੇਖ ਪਾ ਰਹੇ ਹੋ ਕਿ ਪਿਛਲੇ ਦਿਨੀਂ ਭਾਰੀ ਬਰਸਾਤਾਂ ਦੇ ਕਾਰਨ ਗੁਰਦੁਆਰਾ ਸਾਹਿਬ ਦੇ ਮੇਨ ਥੜੇ ਤੇ ਚੌਗਿਰਦੇ ਦੀ ਪਰਿਕਰਮਾ ਵਾਲੇ ਸਥਾਨ ਦੀ ਮੈਟਿੰਗ ਖਰਾਬ ਹੋ ਚੁੱਕੀ ਸੀ। ਸੋ ਉਸ ਦੀ ਜਗ੍ਹਾ ਤੇ ਪੁਰਾਣੀ ਮੈਟਿੰਗ ਉਹ ਚੱਕ ਲਈ ਗਈ ਸੀ। ਅੱਜ ਜੋ ਮਿਤੀ 25 ਅਕਤੂਬਰ ਨੂੰ ਨਵੀਂ ਮੈਟਿੰਗ ਜੋ ਸਾਡੇ ਨਗਰ ਪਿੰਡ ਦੇ ਲੰਬੜਦਾਰ ਪਰਿਵਾਰ ਦੇ ਵੱਲੋਂ ਇਹ ਸੇਵਾ ਲਈ ਗਈ ਹੈ। ਸੋ ਆਪ ਦੇਖ ਰਹੇ ਹੋ ਕਿ ਨਵੀਂ ਮੈਟਿੰਗ ਜੋ ਕਿ ਕਾਰੀਗਰ ਆ ਕੇ ਉਹ ਕਰ ਰਹੇ ਹਨ ਔਰ ਇੱਕ ਦੋ ਦਿਨ ਦੇ ਵਿੱਚ ਇਹ ਸਾਰੀ ਮੈਟਿੰਗ ਨਿਰਵਿਘਨਤਾ ਸਹਿਤ ਸੰਪੂਰਨ ਹੋਣ ਦੀ ਆਸ ਕਰਦੇ ਹਾਂ। ਸੋ ਸਾਰੀਆਂ ਸੰਗਤਾਂ ਦਾ ਦਾਸ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਸੰਤ ਨਿਵਾਸ ਸੰਤ ਬਾਬਾ ਹਰਨਾਮ ਸਿੰਘ ਮਹਾਂਪੁਰਸ਼, ਜਿੱਥੇ ਕਿ ਮਹਾਂਪੁਰਸ਼ਾਂ ਦੇ ਅਸਥਾਨ ਤੇ ਦਰਬਾਰ ਸਾਹਿਬ ਦੇ ਵਿੱਚ ਨਵੀਂ ਜੋ ਹੈ ਫੋਮ ਦੀ ਮੈਟਿੰਗ ਥੱਲੇ ਕੰਪਲੀਟ ਹੋ ਚੁੱਕੀ ਹੈ ਤੇ ਉਸ ਦੇ ਉੱਪਰ ਜੋ ਨਵੇਂ ਮੈਟ ਲਿਆਂਦੀ ਹੈ, ਉਸ ਨੂੰ ਫਿੱਟ ਕਰਨ ਦਾ ਜੋ ਕੰਮ ਚੱਲ ਰਿਹਾ, ਜੋ ਕਾਰੀਗਰ ਹੈ ਉਹ ਕੰਮ ਕਰ ਰਹੇ ਹੈ।
ਜੋ ਗੂੰਦ ਹੈ, ਜੋ ਸੋਲੂਸ਼ਨ ਹੈ, ਉਸ ਨੂੰ ਉਹਦੇ ਉੱਤੇ ਲਾਇਆ ਜਾ ਰਿਹਾ। ਇਸ ਤੋਂ ਬਾਅਦ 'ਚ ਇਹ ਜੋ ਨਵੇਂ ਮੈਟ ਹੈ, ਇਹਨਾਂ ਨੂੰ ਇਹਦੇ 'ਤੇ ਚਿਪਕਾਇਆ ਜਾਵੇਗਾ, ਚੰਬੇੜਿਆ ਜਾਵੇਗਾ। ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ, ਕਿੰਗ ਵਾਲੇ ਕੰਬਣੀ ਵਾਲੇ ਮਹਾਂਪੁਰਸ਼, ਚੁਬਾਰੇ ਵਾਲੇ ਪਿੰਡ ਜੰਡੋਲੀ ਵਾਲੇ ਮਹਾਂਪੁਰਸ਼ਾਂ ਦੇ ਸਥਾਨਾਂ 'ਤੇ ਇਹ ਮਹਾਨ ਕਾਰ ਸੇਵਾਵਾਂ ਚੱਲ ਰਹੀਆਂ ਹਨ। ਇਹ ਮੈਟਿੰਗ ਲੰਬੜਾਂ ਦੇ ਪਰਿਵਾਰ ਵੱਲੋਂ ਕਰਵਾਈ ਜਾ ਰਹੀ ਹੈ। ਜੋ ਵੀ ਪੁਰਾਣੇ ਸਾਡੇ ਪਿੰਡ ਜੰਡੋਲੀ ਦੇ ਲੰਬੜਦਾਰ ਹੁੰਦੇ ਸੀ, ਉਹਨਾਂ ਦੇ ਪਰਿਵਾਰ ਦੇ ਜੋ ਮੈਂਬਰ ਹੈ ਜਸਵੰਤ ਸਿੰਘ, ਜਿਹਨੂੰ ਕਿ ਅਸੀਂ ਬੰਤ ਲੰਬੜਦਾਰ ਕਹਿੰਦੇ ਹਾਂ, ਉਹਨਾਂ ਦੇ ਪਰਿਵਾਰ ਵੱਲੋਂ ਕਰਵਾਈ ਜਾ ਰਹੀ ਸੇਵਾ ਜੀ ਇਹ। ਆਪ ਜੀ ਦਰਸ਼ਨ ਕਰ ਰਹੇ ਹੋ ਦਰਬਾਰ ਸਾਹਿਬ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ, ਜਿੱਥੇ ਕਿ ਅੱਜ 25 ਅਕਤੂਬਰ 2025 ਨੂੰ ਅੰਦਰ ਮੈਟਿੰਗ ਕੀਤੀ ਜਾ ਰਹੀ ਹੈ। ਥੱਲੇ ਪਹਿਲਾਂ ਫੋਮ ਦੀ ਮੈਟਿੰਗ ਕੰਪਲੀਟ ਹੋ ਚੁੱਕੀ ਹੈ। ਉਸ ਦੇ ਨਾਲ ਹੁਣ ਜੋ ਉੱਪਰ ਦੂਸਰੇ ਮੈਟ ਲਗਾਉਣੇ ਆ, ਉਹ ਮੈਟ ਲਗਾਉਣ ਦਾ ਕੰਮ ਚੱਲ ਰਿਹਾ ਹੈ ਜੀ। ਮਹਾਂਪੁਰਸ਼ਾਂ ਦੇ ਸਥਾਨ 'ਤੇ ਇਹ ਨਵੀਂ ਮੈਟਿੰਗ ਹੋ ਰਹੀ ਹੈ ਜੀ ਮਹਾਂਪੁਰਸ਼ਾਂ ਦੇ ਸਥਾਨਾਂ 'ਤੇ, ਜੋ ਕਿ ਲੰਬੜਾਂ ਦੇ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ। ਨਵੀਂ ਮੈਟਿੰਗ ਦਰਬਾਰ ਸਾਹਿਬ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ, ਕਿੰਗ ਵਾਲੇ ਕੰਬਣੀ ਵਾਲੇ ਮਹਾਂਪੁਰਸ਼, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ, ਇਹ ਮਹਾਂਪੁਰਸ਼ਾਂ ਦਾ ਸਥਾਨ ਚੱਬੇਵਾਲ ਮਾਲਪੁਰ ਤੋਂ ਚੜ੍ਹਦੇ ਪਾਸੇ ਪਿੰਡ ਜੰਡੋਲੀ ਪੈਂਦਾ ਹੈ ਸਾਡਾ ਜੀ। ਇਹ ਪਿੰਡ ਜੰਡੋਲੀ ਦੇ ਵਿੱਚ ਜੋ ਮਹਾਂਪੁਰਸ਼ਾਂ ਦਾ ਸਥਾਨ ਬਣਿਆ ਹੋਇਆ ਹੈ ਜੀ। ਆਪ ਜੀ ਦਰਸ਼ਨ ਕਰ ਰਹੇ ਹੋ ਹਾਲ ਦਰਬਾਰ ਸਾਹਿਬ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ, ਜਿੱਥੇ ਕਿ ਅੱਜ 26 ਅਕਤੂਬਰ 2025 ਨੂੰ ਨਵੀਂ ਮੈਟਿੰਗ ਲਗਾਈ ਗਈ ਹੈ, ਜੋ ਆਪ ਜੀ ਭਲੀ ਭਾਂਤ ਇਸ ਵੀਡੀਓ ਵਿੱਚ ਦੇਖ ਰਹੇ ਹੋ। ਪਹਿਲੀ ਮੈਟਿੰਗ ਸਾਨੂੰ 20 ਅਗਸਤ ਨੂੰ ਇੱਥੋਂ ਚੱਕਣੀ ਪਈ ਸੀਗੀ, ਕਿਉਂਕਿ ਉਹਦੇ ਥੱਲੇ ਬਾਰਿਸ਼ ਦਾ ਪਾਣੀ ਆ ਗਿਆ ਸੀਗਾ ਬਾਹਰੋਂ ਬਹੁਤ ਜ਼ਿਆਦਾ। ਸੋ ਅੱਜ ਸੇਵਾਦਾਰਾਂ ਵੱਲੋਂ ਸੇਵਾ ਲੈਂਦੇ ਹੋਏ ਇਹ ਮਹਾਂਪੁਰਸ਼ਾਂ ਦੇ ਸਥਾਨ 'ਤੇ ਨਵੀਂ ਮੈਟਿੰਗ ਕੀਤੀ ਗਈ ਹੈ, ਜੋ ਆਪ ਜੀ ਭਲੀ ਭਾਂਤ ਇਸ ਵੀਡੀਓ ਵਿੱਚ ਦੇਖ ਰਹੇ ਹੋ। ਬਹੁਤ ਹੀ ਸੁੰਦਰ ਸਿਲੈਕਸ਼ਨ ਕੀਤੀ ਹੈ ਬਾਬਾ ਜੀ ਦੇ ਸੇਵਾਦਾਰਾਂ ਵੱਲੋਂ।
ਇਹ ਲਗਭਗ ਕੰਪਲੀਟ ਹੋ ਹੀ ਚੁੱਕੀ ਹੈ। ਉੱਪਰ ਜੋ ਬਾਬਾ ਜੀ ਦਾ ਥੜਾ ਸਾਹਿਬ ਹੈ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕੀਤੇ ਜਾਣੇ ਹਨ, ਉਹ ਵੀ ਕੰਪਲੀਟ ਹੋਣੇ ਵਾਲਾ ਹੈ। ਤੇ ਉਸ ਦੇ ਨਾਲ ਹੀ ਜੋ ਥੱਲੇ ਜਗ੍ਹਾ ਹੈ, ਇਹ ਵੀ ਕੰਪਲੀਟ ਹੋਣੇ ਵਾਲਾ ਹੈ। ਥੋੜ੍ਹੀ ਜਗ੍ਹਾ ਰਹਿ ਗਈ ਹੈ ਜੀ। ਬਹੁਤ ਹੀ ਸੁੰਦਰ ਮੈਟਿੰਗ ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਮਹਾਂਪੁਰਸ਼ਾਂ ਦੇ ਸਥਾਨਾਂ 'ਤੇ ਨਵੀਂ ਮੈਟਿੰਗ ਕੀਤੀ ਗਈ ਹੈ। ਨਵੀਂ ਮੈਟਿੰਗ ਹੋ ਚੁੱਕੀ ਹੈ ਪੂਰੀ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਆਪ ਜੀ ਦੇਖ ਰਹੇ ਹੋ ਇਸ ਵੀਡੀਓ ਦੇ ਮਾਧਿਅਮ ਰਾਹੀਂ। ਥੜਾ ਸਾਹਿਬ ਦੇ ਉੱਪਰ ਵੀ ਕੰਪਲੀਟ ਹੋ ਚੁੱਕੀ ਹੈ, ਥੱਲੇ ਫਰੰਟ ਵੀ ਪੂਰਾ ਕੰਪਲੀਟ ਹੋ ਚੁੱਕਿਆ ਹੈ ਤੇ ਪਿਛਲੇ ਪਾਸੇ ਜੋ ਬਾਕੀ ਸੀ ਉਹ ਵੀ ਕੰਪਲੀਟ ਹੋ ਚੁੱਕਿਆ ਸਾਰਾ ਜੀ।